Davinder bambiha group ਵੱਲੋਂ ਫੇਸਬੁੱਕ ਤੇ ਪੋਸਟ ਪਾ ਕੇ ਇੱਕ ਵਾਰ ਫਿਰ Lawrencebishnoi ਨੂੰ ਲਲਕਾਰਿਆ ਗਿਆ। ਉਹਨਾਂ ਨੇ ਫੇਸਬੁੱਕ ਤੇ ਲਿਖਿਆ ਹੈ ਕਿ ਸੰਤਾਂ ਦੀ ਫੋਟੋ ਲਾ ਕੇ ਨਿਰਦੋਸ਼ ਲੋਕਾਂ ਦੇ ਕਤਲ ਅਤੇ ਫਿਰੌਤੀਆਂ ਵਸੂਲਣ ਦਾ ਧੰਦਾ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਹ ਗੰਦੀ ਸਿਆਸਤ ਰਾਜਨੀਤਿਕ ਬਹੁਤ ਕੁਝ ਕਰਵਾ ਜਾਂਦੀ ਹੈ। ਸੰਤਾਂ ਦੀ ਛਵੀ ਨੂੰ ਖਰਾਬ ਕਰਨ ਲਈ ਪੁਲਿਸ ਖੁੱਲ੍ਹ ਦਿੰਦੀ ਹੈ। ਇਹੋ ਜਿਹੇ ਕੰਮ ਕਰਨ ਲਈ ਆਪ। ਇਹ ਜਦੋਂ ਪੰਜਾਬ ਆਉਂਦਾ ਹੈ ਤਾਂ ਸੰਤਾਂ ਦੀ ਫੋਟੋ ਵਾਲੀ ਟੀ-ਸ਼ਰਟ ਪਾ ਲੈਂਦਾ ਹੈ। ਜਦੋਂ ਜੋਧਪੁਰ ਜੇਲ੍ਹ ਵਿੱਚ ਜਾਂਦਾ ਹੈ ਤਾਂ ਮੋਹਨ ਭਗਵਤ ਦੀ ਫੋਟੋ ਵਾਲੀ ਟੀ-ਸ਼ਰਟ ਪਾ ਲੈਂਦਾ ਹੈ। Davinder bambiha group ਵੱਲੋਂ ਫੇਸਬੁੱਕ ਤੇ ਪੋਸਟ ਪਾ ਕੇ ਇੱਕ ਵਾਰ ਫਿਰ Lawrencebishnoi ਨੂੰ ਲਲਕਾਰਿਆ ਗਿਆ। ਉਹਨਾਂ ਨੇ ਫੇਸਬੁੱਕ ਤੇ ਲਿਖਿਆ ਹੈ ਕਿ ਸੰਤਾਂ ਦੀ ਫੋਟੋ ਲਾ ਕੇ ਨਿਰਦੋਸ਼ ਲੋਕਾਂ ਦੇ ਕਤਲ ਅਤੇ ਫਿਰੌਤੀਆਂ ਵਸੂਲਣ ਦਾ ਧੰਦਾ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਹ ਗੰਦੀ ਸਿਆਸਤ ਰਾਜਨੀਤਿਕ ਬਹੁਤ ਕੁਝ ਕਰਵਾ ਜਾਂਦੀ ਹੈ। ਸੰਤਾਂ ਦੀ ਛਵੀ ਨੂੰ ਖਰਾਬ ਕਰਨ ਲਈ ਪੁਲਿਸ ਖੁੱਲ੍ਹ ਦਿੰਦੀ ਹੈ। ਇਹੋ ਜਿਹੇ ਕੰਮ ਕਰਨ ਲਈ ਆਪ। ਇਹ ਜਦੋਂ ਪੰਜਾਬ ਆਉਂਦਾ ਹੈ ਤਾਂ ਸੰਤਾਂ ਦੀ ਫੋਟੋ ਵਾਲੀ ਟੀ-ਸ਼ਰਟ ਪਾ ਲੈਂਦਾ ਹੈ। ਜਦੋਂ ਜੋਧਪੁਰ ਜੇਲ੍ਹ ਵਿੱਚ ਜਾਂਦਾ ਹੈ ਤਾਂ ਮੋਹਨ ਭਗਵਤ ਦੀ ਫੋਟੋ ਵਾਲੀ ਟੀ-ਸ਼ਰਟ ਪਾ ਲੈਂਦਾ ਹੈ।